A P ਚੌਵੀ ਚੈਨਲ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਦੇ ਸਾਬਕਾ ਵਿਧਾਇਕ ਸਰਦਾਰ ਗੁਰਪ੍ਰੀਤ ਸਿੰਘ ਜੀ ਪੀ ਨੂੰ ਅੱਜ ਉਹਨਾਂ ਦੇ ਜਨਮਦਿਨ ਮੌਕੇ ਸ਼ਹਿਰ ਵਾਸੀਆਂ ਨੇ ਮੁਬਾਰਕਬਾਦ ਦਿੱਤੀ। ਉਹਨਾਂ ਨੇ ਆਪਣੇ ਜਨਮਦਿਨ ਮੌਕੇ ਸ਼ਹਿਰ ਦਾ ਦੌਰਾ ਕੀਤਾ ਅਤੇ ਲੱਡੂ ਵੀ ਵੰਡੇ ਗਏ। ਉਹਨਾਂ ਸਮੂਹ ਸ਼ਹਿਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀ ਪੀ ਨੇ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਸਰਕਾਰ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਲਈ ਹਰ ਪਖੋਂ ਖਰੀ ਉੱਤਰ ਰਹੀ ਹੈ ਅਤੇ ਇਸ ਤਰ੍ਹਾਂ ਹੀ ਯਤਨ ਜਾਰੀ ਰਹਿਣਗੇ।
ਮੈਂ ਤਾਂ ਇਸ ਸੰਦੇਸ਼ ਦੇਵਾਂ ਕਿਉਂਕਿ ਬਸੀ ਪਠਾਣਾ ਸ਼ਹਿਰ ਜਿਹੜਾ ਹਮੇਸ਼ਾ ਹੀ, ਚਾਹੇ ਜੋ ਧਾਰਮਿਕ, ਚਾਹੇ ਸਾਡੇ ਅੱਜ ਕੌਂਸਲ ਦੇ ਪ੍ਰਧਾਨ ਖੜ੍ਹੇ ਨੇ, ਸਾਡੇ ਐਮ ਸੀ ਸਾਹਿਬਾਨ ਖੜ੍ਹੇ ਨੇ, ਸਾਡੇ ਸਾਰੇ ਸਮੁੱਚੀ ਗਊਸ਼ਾਲਾ ਦੇ ਉਹ ਸਾਡੇ ਜਿੰਨੇ ਪ੍ਰਬੰਧਕ ਨੇ, ਪ੍ਰਧਾਨ ਸਾਹਿਬ, ਜੋ ਵੀ ਗਊਸ਼ਾਲਾ 'ਚ ਸਾਡੀ ਸੇਵਾ ਕਰਦੇ ਆ, ਉਹ ਸਾਰੇ ਮੈਂਬਰ ਸਾਹਿਬਾਨ ਖੜ੍ਹੇ ਆ ਤੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਬਸੀ ਪਠਾਣਾ ਜਿਹੜਾ ਸ਼ਹਿਰ ਹੈ, ਹਮੇਸ਼ਾ ਹੀ ਜਿੰਨੀਆਂ ਧਾਰਮਿਕ ਐਕਟੀਵਿਟੀਆਂ ਇੱਥੇ ਹੁੰਦੀਆਂ ਨੇ, ਉਹ ਕਿਸੇ ਸ਼ਹਿਰ 'ਚ ਦੇਖੀਆਂ ਨਹੀਂ ਜਾਂਦੀਆਂ। ਆਪ ਜੋ ਪਿਆਰ, ਆਪਸ ਪਿਆਰ ਕਰਦੇ ਨੇ ਲੋਕ, ਜਾਤ ਪਾਤ ਤੋਂ ਉੱਠ ਕੇ ਜਿੰਨੇ ਵੀ ਪ੍ਰੋਗਰਾਮ ਹੈ, ਉਹ ਚਾਹੇ ਹਿੰਦੂ ਦਾ ਹੋਵੇ, ਚਾਹੇ ਮੁਸਲਮ ਦਾ ਹੋਵੇ, ਚਾਹੇ ਸਿੱਖ, ਈਸਾਈ, ਸਭ ਜਿੰਨੇ ਧਰਮ ਨੇ, ਉਹ ਸਾਰੇ ਇਕੱਠੇ ਹੋ ਕੇ ਮਨਾਉਂਦੇ ਆ। ਇਹ ਬਹੁਤ ਵਧੀਆ ਸੰਦੇਸ਼ ਆਪਾਂ ਦਿੰਦੇ ਆ ਤੇ ਇਦਾਂ ਹੀ ਆਪਣਾ ਪਿਆਰ ਬਣਾ ਕੇ ਰੱਖੀਏ ਤੇ ਵਧੀਆ, ਜਿਵੇਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਅੱਜ ਪੰਜਾਬ 'ਚ ਕੰਮ ਕਰ ਰਹੇ ਆ, ਚਾਹੇ ਉਹ ਜ਼ੀਰੋ ਬਿੱਲ ਦੀ ਗੱਲ ਕਰੀਏ, ਚਾਹੇ ਪਾਣੀਆਂ ਦੀ ਗੱਲ ਕਰੀਏ, ਤਾਂ ਉਹ ਪੰਜਾਬ ਨੂੰ ਉੱਪਰ ਚੱਕਣ ਦੀ ਗੱਲ ਕਰ ਰਹੇ ਆ ਤੇ ਆਉਣ ਵਾਲੇ ਟਾਈਮ ਜਿਹੜਾ ਪੰਜਾਬ ਹੈ, ਉਹਨਾਂ ਦੀ ਰਹਿਨਮਾਈ 'ਚ, ਆਪਣੇ ਮੁੱਖ ਮੰਤਰੀ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ ਰਹਿਨਮਾਈ 'ਚ ਆਪਣਾ ਜਿਹੜਾ ਪੰਜਾਬ ਹੈ ਉਹ ਤਰੱਕੀ ਕਰੂਗਾ। ਬਸੀ ਪਠਾਣਾ ਵੀ ਜਿਹੜਾ ਸ਼ਹਿਰ ਹੈ, ਆਉਣ ਵਾਲੇ ਟਾਈਮ 'ਚ ਉਹ ਤਰੱਕੀ ਕਰੂਗਾ, ਤਾਂ ਕਿ ਆਪਾਂ ਇੱਕ ਵਧੀਆ ਹੀ ਆਪਣਾ ਪਿਆਰ ਤੇ ਮਿਲਵਰਤਨ ਆਪਾਂ ਵਧਾ ਸਕੀਏ ਤੇ ਆਪਣੇ ਸ਼ਹਿਰ ਨੂੰ ਤਰੱਕੀ ਵੱਲ ਲੈ ਜਾ ਸਕੀਏ।